ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ ਸਾਰੇ? ਸਵਾਗਤ ਆ ਬਾਈ ਜੀ ਤੁਹਾਡਾ ਅੱਜ Pawan ਸਟੱਡ farm ਤੇ। ਤੇ ਅੱਜ ਆਪਾਂ ਲਾਉਣਾ ਜੀ ਪਹਿਲਾਂ ਤਾਂ ਫਾਰਮ ਤੇ ਕਿਰਾਇਆ, ਫਿਰ ਆਪਾਂ ਅੱਜ ਜਾਣਾ ਟੂਰ ਤੇ। ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ 'ਚ ਵੀ ਆਪਾਂ 11 ਮਈ ਜਾਂ 12 ਮਈ ਦਾ ਟੂਰ ਰੱਖਿਆ ਹੈ। ਤੇ ਉਹ ਆਪਾਂ ਜਾਣਾ ਥੋੜ੍ਹਾ ਜਿਹਾ ਲੇਟ। ਮੈਂ ਕਿਹਾ ਚਲੋ ਓਨਾ ਚਿਰ ਆਪਾਂ ਫਾਰਮ ਤੇ ਕਿਰਾਇਆ ਮਾਰ ਦਈਏ। ਤੇ ਚਲੋ ਚੱਲਦੇ ਹਾਂ ਆਪਾਂ ਉੱਧਰ ਫਾਰਮ ਤੇ, ਤੇ ਪਾਉਣੇ ਆ ਕਿਰਾਇਆ। ਲੋ ਵੀ ਦੋਸਤੋ, ਆਪਾਂ ਆ ਗਏ ਸੀਗੇ ਬਾਹਰ ਤੇ ਹੁਣ ਪਾਉਣੇ ਆਪਾਂ ਜੌਨ ਡੀਅਰ ਮਗਰ ਕਿਰਾਇਆ, ਕਿਉਂਕਿ ਕੱਲ੍ਹ ਰਾਤ ਥੋੜ੍ਹਾ ਜਿਹਾ ਮੀਂਹ ਆ ਗਿਆ ਸੀਗਾ ਤੇ ਇੱਕ ਉੱਥੇ ਮਿੱਟੀ ਸਿੱਟੀ ਹੋਈ ਹੈ, ਥਾਂ ਥੋੜ੍ਹਾ ਜਿਹਾ ਉੱਚਾ ਨੀਵਾਂ ਹੈਗਾ ਤੇ ਉਹ ਸੈਟਿੰਗ ਕਰਦੇ ਆ। ਤੇ ਪਹਿਲਾਂ ਆਪਾਂ ਇਹਨੂੰ ਕਰ ਲਈਏ ਨਿਊਟਰਲ। ਚਲੋ ਠੀਕ ਹੈ ਦੋਸਤੋ, ਆਪਾਂ ਕਿਰਾਇਆ ਪਾ ਕੇ ਮਾਰਦੇ ਹਾਂ, ਫਿਰ ਤੁਹਾਨੂੰ ਦਿਖਾਉਣੇ ਆ ਵਲੌਗ ਅੱਗੇ। ਤੁਹਾਨੂੰ ਦੱਸਿਆ ਸੀ ਇੱਕ ਦੋ ਦਿਨ ਪਹਿਲਾਂ ਵੀ ਆਪਾਂ ਟੂਰ ਦਾ ਪਲਾਨ ਬਣਾ ਰਹੇ ਹਾਂ ਤੇ ਅੱਜ ਆਪਾਂ ਜਾ ਰਹੇ ਹਾਂ ਜੀ ਟ੍ਰਿਪ ਤੇ। ਤੇ ਲੋਕੇਸ਼ਨਾਂ ਤੁਹਾਨੂੰ ਨਵੀਆਂ ਨਵੀਆਂ ਤੇ ਆਪਾਂ ਕਿੱਥੇ ਜਾ ਰਹੇ ਹਾਂ, ਉਹ ਤੁਹਾਨੂੰ ਆਪਾਂ ਫਿਰ ਦੱਸਦੇ ਹਾਂ ਜਾ ਕੇ। ਤੇ ਆਪਾਂ ਹੋ ਗਏ ਸੀਗੇ ਜੀ ਰੈਡੀ। ਇੱਕ ਵਾਰ ਆਪਾਂ ਲੋਅਰ ਟੀ-ਸ਼ਰਟ ਪਾ ਲਈ ਹੈ, ਕਿਉਂਕਿ ਲੋਅਰ ਟੀ-ਸ਼ਰਟ ਵਿੱਚ ਕੰਫਰਟੇਬਲ ਰਹਿੰਦਾ ਬੰਦਾ, ਕਿਉਂਕਿ ਗੱਡੀ ਚਲਾਉਣੀ ਹੁੰਦੀ ਹੈ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਅੱਗੇ। ਦੋਸਤੋ, ਹੈਂਡੀ ਕਿੱਟ ਵੀ ਆਪਾਂ ਰੈਡੀ ਕਰ ਲਈ ਹੈ, ਹੈੱਡਫੋਨ ਵੀ ਆਪਾਂ ਲੈ ਲਏ, ਫੋਨ ਵੀ ਚੱਕ ਲਿਆ, ਟਰਾਈਪੋਡ ਵੀ ਚੱਕ ਲਿਆ, ਵੈਕਸ ਵੀ ਲੈ ਲਈ ਤੇ ਪਰਫਿਊਮ ਵੀ ਰੱਖ ਲਿਆ ਤੇ ਕੱਪੜੇ ਵੀ ਆਪਾਂ ਪਾ ਲਏ ਤੇ ਚੱਲ ਗਏ ਜੀ ਹੁਣ ਆਪਾਂ ਟੂਰ ਤੇ। ਹਾਂਜੀ ਦੋਸਤੋ, ਆ ਗਿਆ ਸੀਗਾ ਹਰਪ੍ਰੀਤ ਤੇ ਹੁਣ ਆਪਾਂ ਚੱਲਦੇ ਆਂ ਜੀ। ਅੱਜ ਆਪਾਂ ਗ੍ਰੈਂਡ ਵਿਟਾਰਾ ਨਹੀਂ, ਅੱਜ ਆਪਾਂ ਵੈਨਿਊ ਲੈ ਕੇ ਚੱਲਾਂਗੇ। ਚੱਲਦੇ ਆਂ ਆਪਾਂ ਜੀ ਵੈਨਿਊ ਤੇ। ਤੇ ਕਿੱਟ ਕੁੱਟ ਆਪਾਂ ਆਪਣੀ ਰੱਖ ਦਈਏ ਲਾਹ ਕੇ ਅੰਦਰ। ਠੀਕ ਹੈ ਜੀ, ਰੱਖੀ ਗਈ। ਹੁਣ ਬੈਠਦੇ ਆਪਾਂ ਅੰਦਰ ਤੇ ਕਰਦੇ ਹਾਂ ਇਹਨੂੰ ਸਟਾਰਟ। ਐਨਕ ਵਾਲੀ ਚਿੱਪ ਇੱਥੇ ਹੀ ਰੱਖ ਦਿੰਨੇ ਆ। ਦੋਸਤੋ, ਇਹ ਕਹਿੰਦਾ ਅੱਜ ਵੈਨਿਊ ਤੇ ਜਾਣਾ, ਮੈਂ ਕਿਹਾ ਚੱਲ ਅੱਜ ਵੈਨਿਊ ਲੈ ਚੱਲਦੇ ਹਾਂ ਆਪਾਂ। ਇਹ ਬੜੀ ਗੱਲ ਹੈਗੀ ਹੈ। ਇਹ ਤਾਂ ਚਾਬੀ ਨਾਲ ਹੀ ਸਟਾਰਟ ਹੁੰਦੀ ਹੈ, ਪੁਸ਼ ਬਟਨ ਨਹੀਂ ਹੈਗੀ ਜੀ ਇਹ। ਲਓ ਜੀ, ਗੱਡੀ ਕਰ ਲਈ ਆਪਾਂ ਸਟਾਰਟ ਤੇ ਏਸੀ ਕਰ ਦੀ ਆ ਔਨ। ਗਰਮੀ ਬਹੁਤ ਆ, 2 ਮਿੰਟ ਹੀ ਲਾਈ ਆ ਹਜੇ ਤਾਈਂ ਇੱਥੇ ਧੁੱਪੇ ਆ ਕੇ। ਹੁਣੇ ਆਏ ਸੀਗੇ ਉਹ ਤੇ ਆਪਾਂ ਹੁਣੇ ਚੱਲ ਪਏ। 2 ਮਿੰਟਾਂ 'ਚ ਇੰਨੀ ਗਰਮ ਹੋ ਗਈ ਵੀ ਗੱਡੀ ਦੇ ਸਟੀਅਰਿੰਗ ਨੂੰ ਹੱਥ ਵੀ ਨਹੀਂ ਲੱਗਦਾ ਵੀ ਇੰਨੀ ਗਰਮ ਹੋ ਗਈ ਹੈ। ਬਹੁਤ ਗਰਮੀ ਹੈ ਦੋਸਤੋ।
ਹਾਂਜੀ ਦੋਸਤੋ, ਪਹੁੰਚ ਗਏ ਜੀ ਆਪਾਂ ਕੋਟਕਪੂਰਾ ਤੇ ਇੱਥੇ ਰੁਕ ਗਏ ਸੀਗੇ ਆਪਾਂ ਹੋਟਲ ਤੇ। ਤੇ ਹਰਪ੍ਰੀਤ ਮੇਰੇ ਨਾਲ ਅੱਜ। ਅਸੀਂ ਤੁਹਾਨੂੰ ਦੱਸ ਹੀ ਦਿੰਨੇ ਆ ਕਿੱਥੇ ਚੱਲੇ ਆ। ਅਸੀਂ ਚੱਲੇ ਆ ਜੀ ਨੂਰ ਮਹਿਲ। ਨੂਰ ਮਹਿਲ। ਤੇ ਆਉਂਦੇ ਹੋਏ ਤੁਹਾਨੂੰ ਸਟੱਡ ਫਾਰਮ ਵੀ ਦਿਖਾਵਾਂਗੇ ਤੇ ਉੱਥੋਂ ਦਾ ਮਾਹੌਲ ਵੀ ਵਿਖਾਵਾਂਗੇ, ਨਕੋਦਰ ਵੀ ਜਾਵਾਂਗੇ ਤੇ ਆਉਂਦੇ ਹੋਏ ਸਾਰੇ ਸਟੱਡ ਫਾਰਮ ਤਾਰੀ ਬਾਈ ਦਾ ਤੇ ਸਨੀ ਹੋਰਾਂ ਨਾਲ ਸਾਰੇ ਤੁਹਾਨੂੰ ਵਿਖਾਵਾਂਗੇ ਫਾਰਮ। ਹਾਂਜੀ ਦੋਸਤੋ, ਆਪਾਂ ਖੜ ਗਏ ਸੀਗੇ ਢਾਬੇ ਤੇ, ਤੇ ਚਾਹ ਪਾਣੀ ਆਪਾਂ ਹੁਣ ਪੀ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਕਰਦੇ ਹਾਂ ਆਪਣੀ ਅਗਲੀ ਜਰਨੀ ਸਟਾਰਟ। ਤੇ ਹੋਰ ਰਾਹ 'ਚ ਤੁਹਾਨੂੰ ਕੋਈ ਲੋਕੇਸ਼ਨ ਆਈ ਤਾਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਹੈ। ਪਹੁੰਚ ਗਏ ਜੀ ਆਪਾਂ ਸ਼ਾਹਕੋਟ ਦੇ ਨੇੜੇ ਹੋ ਗਏ ਤੇ ਰਸਤੇ 'ਚ ਲੱਗਿਆ ਸੀਗਾ ਮੇਲਾ ਗੁਰਦੁਆਰਾ ਸਾਹਿਬ ਦਾ। ਹੁਣ ਆਪਾਂ ਜਾ ਰਹੇ ਹਾਂ ਜੀ ਕਿੱਥੇ? ਨੂਰ ਮਹਿਲ।
भाई साहब, भाई साहब, भाई साहब, ये
झंडा और बैज दिखाओ, मैं पूछ रहा हूँ आपसे, झंडा और बैज दिखाओ, फैमिली के लिए है क्या?
कार्ड का। भाई साहब, ये पंजाब यूनियन का, किसान यूनियन का कार्ड है। ये कौन सा शाहकोट वाले ये हाँ, टोल प्लाजा के कार्ड नहीं दिखा रहे।
प्लाजा पे नहीं चलता। चाहिए वीरे, झंडा और बैज है तो जाओ, आप मीटिंग में जा रहे हो तो बताओ, ऐसे फैमिली कार्य के लिए नहीं छूट है, फैमिली कार्य के लिए नहीं छूट है।
फैमिली कार के लिए नहीं इन्होंने लूट मचा रखी है।
है वीरे, क्यों छूट आप बता दो। लूट मचा रखी है
ये शाहकोट का।
ਹਾਂਜੀ ਦੋਸਤੋ, ਪਹੁੰਚ ਗਏ ਜੀ ਆਪਾਂ ਨੂਰ ਮਹਿਲ। ਆਪਾਂ ਲਿਆ ਸੀਗਾ ਰੂਮ ਤੇ ਰਸਤੇ 'ਚ ਦੋ ਪੰਗੇ ਪੈ ਗਏ ਜੀ। ਇੱਕ ਤਾਂ ਆਪਣਾ ਹੋ ਗਿਆ ਸੀਗਾ ਚਲਾਨ ਓਵਰ ਸਪੀਡ ਦਾ, ਉਹ ਵੀ ਕਟਵਾ ਲਿਆ ਸੀ। ਇੱਕ ਟੋਲ ਵਾਲੇ ਨਾਲ ਹੋ ਗਿਆ ਸੀਗਾ ਚੱਕਰ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਚਲੋ ਇੱਕ ਵਾਰੀ ਆਪਾਂ ਰੂਮ ਲੈ ਲਈਏ ਜੀ। ਆਪਣਾ ਬੈੱਡਰੂਮ। ਡੀਲਕਸ ਰੂਮ ਹੈ ਜੀ ਇਹ। ਹੁਣ ਬਣਾਉਣਾ ਹੈ ਬੈਠਾ। चलो, कितने का रूम है? यहाँ से रूम की एंट्री होती है। ये चाय वाला है, ये आ गया बेड आ गया, वो चेयर पड़ी है। इधर वॉशरूम। हाँ जी दोस्तों, आज तो बड़ा हेक्टिक दिन रहा बड़ा यार। ਪਹਿਲਾਂ ਤਾਂ ਪੁਲਿਸ ਦਾ ਪੁਲਿਸ ਚਲਾਨ ਹੋ ਗਿਆ ਓਵਰ ਸਪੀਡ का, फिर टोल वाले से पंगा पड़ गया।
आज तो काफ़ी महंगा पड़ गया ट्रिप ये तो। चलो कोई बात नहीं, ऐसा तो होता ही है। अब हम पहुंच गए रूम में, दो रूम ले लिए, एक हरप्रीत ने, एक मैंने।
What's in Hindi?
ਦੋਸਤੋ, ਬਣਾ ਲਈ ਆਪਾਂ ਕੌਫੀ ਤੇ ਹੁਣ ਆਪਾਂ ਪਾਉਣੇ ਆ ਕੌਫੀ ਨੂੰ ਕੱਪ 'ਚ।
अपन भी पीने वाला है।
पिएगा?
पीएगा अपन, अंग्रेजी बोलेगा।
ब्लैक कॉफ़ी है दोस्तों ये। दोस्तों, बहुत अच्छी बनी है कॉफ़ी, मैंने अपने आप बनाई है। इससे।
कॉफी बनानी आती है आपको?
इससे बनाई है और यहाँ पर डूल भी गई थी।
डूल <laughs> गई थी? कितनी डूल गई?
सभी डूल गई थी।
सारी डूल गई?
इतनी बची है।
इतनी बची है?
इतनी बची है।
ये तो डूल गई, गलत हो गया।
ये तो गलत है। ਹਾਂਜੀ ਦੋਸਤੋ, ਆਪਾਂ ਚੱਲੇ ਸੀਗੇ ਜੀ ਹੁਣ ਨੀਚੇ ਰੈਸਟੋਰੈਂਟ ਖਾਣਾ ਲੈਣ ਵਾਸਤੇ ਤੇ ਲਿਫਟ ਤੇ ਜਾਵਾਂਗੇ ਆਪਾਂ ਨੀਚੇ। ਇਹ ਹੋਟਲ ਤੇ ਨੀਚੇ ਰੈਸਟੋਰੈਂਟ ਹੈ ਤੇ ਬਹੁਤ ਵਧੀਆ ਖਾਣਾ ਬਣਾਉਂਦੇ ਕਹਿੰਦੇ ਇੱਥੇ। ਮੈਂ ਕਿਹਾ ਚਲੋ ਫਿਰ ਆਪਾਂ ਇੱਥੋਂ ਹੀ ਲੈ ਲੈਂਦੇ ਹਾਂ, ਬਾਹਰ ਕਿੱਧਰ ਜਾਣਾ ਮਾਰਕੀਟ। ਕਿੱਥੇ ਚੱਲੇ ਆ ਬਾਈ?
ਹੁਣ ਆਪਾਂ ਚੱਲੇ ਆਂ ਜੀ ਬਾਹਰ ਥੋੜਾ ਜਿਹਾ ਹੋਰ ਯਾਰ, ਥੱਕ ਜੇ ਗਏ ਸੀ ਨਾ ਮੈਂ, ਹੁਣ ਰਿਲੈਕਸ ਜਿਹੇ ਹੋ ਗਏ ਨਹਾ ਕੇ, ਤੇ ਹੁਣ ਐਂ ਲੱਗਦਾ ਵੀ ਚਲੋ ਥੋੜਾ ਜਿਹਾ ਬਾਹਰ ਅੰਦਰ ਦੇਖਦੇ ਆਂ ਕੀ ਇੱਥੇ ਮਾਹੌਲ ਚਾਲ।
ਘੁੰਮਣ?
ਦੇਖਣਾ ਸਾਰੇ ਕਿਤੇ ਚਾਹੀਦਾ ਵੀ ਇੱਥੋਂ ਦਾ ਕੀ ਆ। ਆਪਾਂ ਮੰਨ ਕੇ ਚੱਲ ਜਿੱਥੇ ਆਪਾਂ ਆਏ ਆਂ, ਉੱਥੇ ਹੀ ਮੁੜ ਜਾਂਗੇ, ਫਿਰ ਕੋਈ ਫਾਇਦਾ ਨਹੀਂਗਾ।
ਬਿਲਕੁਲ।
ਜਿਹੜਾ ਤੇਰੇ ਵਾਲਾ ਇੱਥੋਂ ਕਿ ਗਾਂਹ ਤੋਂ ਮੁੜਾ ਸੀ, ਇੱਥੋਂ ਹੀ ਮੁੜਾਂਗੇ। ਉਹ ਤਾਂ ਗਾਂਹ ਫਿਲੌਰ ਰੋਡ ਜਾ ਵੜੀ।
ਫਿਲੌਰ ਰੋਡ ਤੇ ਤਾਂ ਨਹੀਂ ਸੀਗਾ?
ਹੈਂ?
ਫਿਲੌਰ ਰੋਡ ਤਾਂ ਨਹੀਂ ਜਾਣਾ ਆਪਾਂ?
ਨਹੀਂ ਨਹੀਂ, ਫਿਲੌਰ ਤਾਂ ਨਹੀਂ ਜਾਣਾ। ਕੱਲ ਨੂੰ ਆਪਾਂ ਉਹ ਰਾਹ ਬਣਾਈਏ ਨਾ। ਆਪਾਂ ਤਾਂ ਇੱਥੇ ਹੀ ਜਾਣਾ, ਇਹ ਸ਼ਹਿਰ ਦੇ ਵਿੱਚ ਜਾਊਗੀ ਉਹ, ਮੰਨ ਕੇ ਚੱਲ ਸਿੱਧੀ ਜਾ ਵੜਦੀ ਆ ਨਕੋਦਰ।
ਅੱਛਾ, ਨਕੋਦਰ ਜਾਂਦੀ ਸਿੱਧੀ?
ਹਾਂ, ਇਹ ਫਿਲੌਰ ਤੋਂ ਨਕੋਦਰ ਜਾਂਦੀ ਆ।
ਅੱਛਾ ਅੱਛਾ। ਕੱਲ੍ਹ ਨੂੰ ਦੋਸਤੋ ਤੁਹਾਨੂੰ ਵਿਖਾਵਾਂਗੇ ਇੱਕ ਦੋ ਘੋੜਿਆਂ ਵਾਲੇ ਫਾਰਮ ਵੀ, ਹੋ ਸਕਿਆ ਤਾਂ। ਤਾਰੀ
ਗਾਈਆਂ ਵੀ ਦਿਖਾਵਾਂਗੇ ਆਪਾਂ ਇੱਥੇ ਗਊਸ਼ਾਲਾ 'ਚ, ਬਹੁਤ ਘੈਂਟ ਆ ਕਾਮਧੇਨੂ ਗਾਈਆਂ।
ਅੱਛਾ, ਇੱਕ ਤਾਰੀ ਬਾਈ ਦਾ ਫਾਰਮ ਤੁਹਾਨੂੰ ਦਿਖਾ ਸਕਾਂਗੇ ਜੇ ਟਾਈਮ ਹੋਇਆ ਤਾਂ, ਤੇ ਇੱਕ ਨੂਰਗੜ੍ਹ ਵਾਲਿਆਂ ਦਾ।
ਇੱਕ ਅੱਜ ਅਸੀਂ ਪੋਡਕਾਸਟ ਵੀ ਸ਼ੂਟ ਕਰ ਰਹੇ ਹਾਂ।
ਹਾਂਜੀ ਹਾਂਜੀ, ਉਹ ਸੁਬਾਹ।
ਉਹ ਵੀ ਸੁਬਾਹ ਜਾਂ ਮੰਨ ਕੇ ਚੱਲੋ ਇੱਕ ਦੋ ਦਿਨਾਂ 'ਚ ਅਪਲੋਡ ਕਰ ਦਾਂਗੇ।
ਓਕੇ ਦੋਸਤੋ।
ਉਹ ਸਾਡੀ ਮੰਨ ਕੇ ਚੱਲੋ ਜਿਹੜੀ ਹੈਗੀ ਆ ਪੋਡਕਾਸਟ, ਉਹ ਸੱਚੀ ਕਹਾਣੀ ਤੇ ਹੈਗੀ ਆ ਵੀ ਲੱਗੂ ਤੁਹਾਨੂੰ ਯਾਰ ਐਂ ਮੰਨ ਕੇ ਚੱਲੋ।
ਨਹੀਂ, ਤੂੰ ਰੀਡ ਕਰੀ ਹੋਈ ਹੈ?
ਨਹੀਂ, ਰੀਡ ਨਹੀਂ ਕਰੀ ਹੋਈ।
ਹਾਂ।
ਮੇਰੀ ਮੰਨ ਕੇ ਚੱਲੋ ਆਪਣੀ ਆਪ ਦੇ ਨਾਲ ਜਿਹੜੀ ਆਪ ਬੀਤੀ ਆ, ਉਹ ਦੱਸਾਂਗੇ ਆਪਾਂ, ਮੰਨ ਲਓ ਭੂਤੀਆ ਸਟੋਰੀ ਆ।
ਅੱਛਾ।
ਥੋੜੀ ਫੀਅਰ ਵਾਲੀ ਆ।
ਚਲੋ।
ਪਰ ਉਹ ਸਹੀ ਗੱਲ ਦੱਸਾਂਗੇ ਆਪਣੀ।
ਇੱਕ ਹੋਰ ਹੈ ਕਿ ਦੋਸਤੋ, ਤੇ ਇੱਕ ਆਪਾਂ ਘੋੜਿਆਂ ਦੀ ਮੀਟਿੰਗ ਦੀ ਤਾਂ ਆਪਣੀ ਪੋਡਕਾਸਟ ਹੋ ਗਈ ਸੀ, ਤੇ ਹੁਣ ਰਹਿ ਗਈ ਘੋੜਿਆਂ ਦੀਆਂ ਜਿਹੜੀਆਂ ਆਪਣੀ ਰਿੰਗ ਹੁੰਦੀ ਹੈ, ਜਿੱਥੇ ਘੋੜੇ ਡਿਸਪਲੇ ਹੁੰਦੇ ਆ, ਰਿੰਗ ਹੁੰਦੀ ਆ, ਉਹਨਾਂ ਬਾਰੇ ਵੀ, ਉਹ ਵੀ ਜ਼ਰੂਰ ਕਰਾਂਗੇ। ਤੇ ਚਲੋ ਇੱਕ ਵਾਰੀ ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਤੁਹਾਨੂੰ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵਲੌਗ ਤੇ। ਅੱਜ ਦੇ ਦਿਨ ਲਈ ਇੰਨਾ ਹੀ ਕਾਫੀ ਹੈ। ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਲਓ ਦੋਸਤੋ।